ਨੀ ਭੂਆ, ਤੂੰ ਕਿੱਥੋਂ ਤੁਰੀ ਆਉਣੀ? ਤੂੰ ਤੇ ਬਿਆਸ ਗਈ ਸੀ।
ਅੜੀਏ, ਮੈਂ ਬੱਸ ਵਾਲੇ ਨੂੰ ਆਖਿਆ ਕਿ ਉਹ ਛੋਟੇ ਅੱਡੇ ਤੱਕ ਤਾਰ ਦੇ ਹੈ, ਉਹ ਛੋਟੇ ਅੱਡੇ ਤੇ ਤਾਰਦਾ ਤੇ ਬਥੇਰੇ ਅੜੀਏ ਬੂਹੇ ਭੰਨੇ ਮੈਂ ਬੱਸ ਦੇ, ਕਿਤੇ ਬਾਰੀਆਂ ਖੜਕਾਈਆਂ ਕਿ ਹੁਣ ਤਾਰ ਦੇ, ਤੇ ਕੰਜਰ ਡਰਾਈਵਰ ਗੋਲੀਆਂ ਖਾ ਕੇ ਤੇ ਰੱਜਿਆ, ਤੈਨੂੰ ਪਤਾ, ਤੇ ਨਾ ਕਿਤੇ ਤਾਰਿਆ ਤੇ ਉਹ ਵੇ ਗਲੀ ਮੀਲ ਦੂਰ ਤਾਰਤਾ, ਇੱਕ ਕਿਲੋਮੀਟਰ ਦੂਰ।
ਹਾਂ। ਦਸ।
ਹੁਣ ਉਹ ਤੋਂ ਤੁਰ ਕੇ ਗਈ ਆਈ ਆ ਤੇ ਹੁਣ ਉਹ ਛੋਟੇ ਪਿੰਡ ਚ ਆਪਣੇ ਅੱਡੇ ਤੱਕ ਚੱਲੀ ਤੁਰ ਕੇ।
ਤੇ ਤੂੰ ਕਨੈਕਟਰ ਨੂੰ ਕਹਿਣਾ ਸੀ।
ਹਾਂ, ਕੰਡਕਟਰ ਸਵਾਹ ਤੇ ਵੈਸੇ ਮੇਰੇ ਤੋਂ ਬੜਾ ਸੜਿਆ ਰਾਹ ਦੇ ਵਿੱਚ, ਸੀਟ ਨਹੀਂ ਸੀ ਮੈਂ ਦੇਣ ਦੀ, ਬੜਾ ਭੈੜਾ ਬੋਲਦੇ। ਤੇ ਫਿਰ ਅੜੀਆ ਇਹਨਾਂ ਜਿੰਨਾ ਡਰਾਈਵਰਾਂ ਨੂੰ ਕਹੋ ਨਾ ਕਿ ਤਾਰ ਦੋ, ਉਹ ਉੱਥੇ ਜਾ ਕੇ ਤਾਰਦੇ ਆ।
ਹੂੰ।
ਇੱਥੇ ਤਾਂ ਨਾ ਕੋਈ ਰਿਸ਼ਕਾ ਜਾਂਦਾ ਤੇ ਨਾ ਕੋਈ ਆਟੋ। ਆਟੋ ਵਾਲੇ ਨੂੰ ਕੰਜਰ ਨੂੰ ਇੱਕ ਹੱਥ ਦਿੱਤਾ ਮੈਂ, ਮੈਂ ਕਿਹਾ ਚੱਲ ਭਾ ਅੱਡੇ ਤੱਕ ਲੈ ਜਾ, ਕੀ ਵਿਗੜ ਚੱਲਿਆ ਜੇ ਤੂੰ ਖਾਲੀ ਵੀ ਤਾਂ ਜਾਣ ਹੀ ਡਿਆ ਵਾ, ਤੇ ਭਾ ਕੇ ਲੈ ਜਾ ਚੱਲ ਇਨਸਾਨੀਅਤ ਦੇ ਤੌਰ ਤੇ।
ਅੱਛਾ। ਹਾਂ। ਹਾਂ।
ਤੇ ਮੈਨੂੰ ਆਂਦਾ ਇਹ ਪੰਜਾਹ ਰੁਪਏ ਦੇ।
ਹਾਂ।
ਮੈਂ ਕਿਹਾ ਵੇ ਮੈਂ ਤੇ ਉਥੋਂ ਦੂਜੇ ਜ਼ਿਲ੍ਹੇ ਤੋਂ ਲੈ ਕੇ ਤੇ ਅੰਮ੍ਰਿਤਸਰ ਤੱਕ ਮੈਂ ਆਧਾਰ ਕਾਰਡ ਦੀ ਜ਼ਰੂਰਤ ਤੇ ਆ ਗਈ ਆ, ਤੇ ਹੁਣ ਤੈਨੂੰ ਮੈਂ ਇੱਥੋਂ ਅੱਡੇ ਤੱਕ ਆਹ ਅੱਡਾ ਤੇ ਪੰਜਾਹ ਰੁਪਏ ਦੇਵਾਂ?
ਤਾਂ
ਅਹੇ ਪੈਟਰੋਲ ਬੜਾ ਮਹਿੰਗਾ, ਪੈਟਰੋਲ ਬੜਾ ਮਹਿੰਗਾ।
ਹਾਂ।
ਮੈਂ ਕਿਹਾ ਮੈਂ ਕੰਜਰਾ ਤੇਰਾ ਆਟੋ ਤੇਰਾ ਨਾਰਾਂ ਦਾ ਜੂਸ ਪੀਂਦਾ ਵਾ ਹੈ, ਮੈਂ ਚੱਲ ਜੂੰਗੀ ਆਪੇ। ਤੂੰ ਕਿੱਧਰ ਚੱਲੀ ਆ?
ਮੈਂ ਬਸ ਇੱਥੇ ਏਦਾਂ ਜਾ ਰਹੀ ਸੀ ਬਾਜ਼ਾਰ 'ਚ।
ਏਦਾਂ ਤੇ ਤੂੰ ਬੜਾ ਜਾਨੀ ਆ ਦੁਪਹਿਰਾਂ ਨੂੰ।
ਤੇ।
ਚੱਲ ਚੰਗਾ।